ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਵਾ ਕਿ ਇਹ ਜਿਹੜੇ ਦਿਹਾੜੇ ਚੱਲਦੇ ਪਏ ਆ, ਸਮੁੱਚੀ ਮਾਨਵਤਾ ਤੇ ਸਮੁੱਚੇ ਜਿਹੜਾ ਜਿੱਥੇ ਪੂਰੀ ਦੁਨੀਆ ਦੇ ਵਿੱਚ ਪੂਰੀ ਲੁਕਾਈ ਵਾਸਤੇ ਨਾ ਇਹ ਇੱਕ ਬੜਾ ਵੱਡਾ ਸੰਦੇਸ਼ ਆ, ਜਿਹੜੇ ਸਾਡੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗਏ ਨੇ ਆਪਣਾ ਸਰਬੰਸ ਵਾਰ ਕੇ, ਜਿਨ੍ਹਾਂ ਨੇ ਇੰਨੀ ਵੱਡੀ ਜਿਹੜੀ ਆਪਣਾ ਲਾਸਾਨੀ ਕੁਰਬਾਨੀ ਦਿੱਤੀ ਆ ਨਾ, ਉਹ ਦਿੱਤੀ ਆ ਇਨਸਾਨੀਅਤ ਵਾਸਤੇ, ਮਨੁੱਖਤਾ ਵਾਸਤੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਛੋਟੇ ਛੋਟੇ ਜਿਹੜੇ ਉਹਨਾਂ ਦੇ ਸਾਹਿਬਜ਼ਾਦੇ ਦੋ ਚਮਕੌਰ ਦੀ ਗੜ੍ਹੀ ਵਿੱਚ ਤੇ ਦੋ ਫਤਿਹਗੜ੍ਹ ਸਾਹਿਬ ਸ਼ਹੀਦੀਆਂ ਪਾ ਗਏ ਨੇ, ਦੋ ਜੰਗ ਦੇ ਮੈਦਾਨ ਵਿੱਚ ਤੇ ਦੋ ਕੰਧਾਂ 'ਚ ਚਿਣੇ ਗਏ ਸੀਗੇ। ਤੇ ਕਿੰਨੀਆਂ ਉਹਨਾਂ ਦੀਆਂ ਦਰਦਨਾਕ ਕੁਰਬਾਨੀਆਂ ਹੋਈਆਂ ਨੇ। ਚਲੋ, ਉਹ ਤੇ ਖੁਦ ਖੁਦਾ ਸੀਗੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੇ ਉਹਨਾਂ ਨੇ ਜੋ ਵੀ ਮਨੁੱਖਤਾ ਨੂੰ ਸੰਦੇਸ਼ ਦਿੱਤਾ ਵਾ, ਉਹ ਆਪਾਂ ਉਹਨਾਂ ਦੇ ਪੂਰੇ ਉਤਰਨ ਦੀ ਕੋਸ਼ਿਸ਼ ਕਰੀਏ। ਤੇ ਆਪਾਂ ਉਹਦੇ ਸੰਬੰਧ ਦੇ ਵਿੱਚ ਨਾ ਸਾਡੀ ਸਾਰੀ ਟੀਮ Shammi Dhillon ਤੇ ਉਹਨਾਂ ਵੱਲੋਂ ਇੱਕ ਛੋਟਾ ਜਿਹਾ ਆਪਾਂ ਨਾ ਸੰਗਤ ਦੇ ਚਰਨਾਂ ਵਿੱਚ ਉਪਰਾਲਾ ਕੀਤਾ ਵਾ। ਇੱਕ ਤੇ ਸਾਹਿਬਜ਼ਾਦਿਆਂ ਦੀ ਆਪਾਂ ਫਿਲਮ ਦਿਖਾ ਰਹੇ ਆ, ਤੇ ਦੂਸਰਾ ਇਹ ਵਾ ਕਿ ਜਿਵੇਂ ਉਹਨਾਂ ਦਿਨਾਂ ਵਿੱਚ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਜਦੋਂ ਠੰਡੇ ਬੁਰਜ ਤੇ ਸੀਗੇ, ਤੇ ਉਸ ਟਾਈਮ ਤੇ ਤੁਹਾਨੂੰ ਸਭ ਨੂੰ ਪਤਾ ਵਾ ਕਿ ਕੰਡੀਸ਼ਨ ਕਿੱਦਾਂ ਦੀ ਸੀਗੀ ਤੇ ਏਰੀਏ ਖੁੱਲ੍ਹੇ ਹੁੰਦੇ, ਠੰਡ ਬਹੁਤ ਜ਼ਿਆਦਾ ਸੀਗੀ। ਉਹਨਾਂ ਦੇ ਤਨ ਤੇ ਸਿਰਫ ਉਹੀ ਸੀਗੇ ਜਿਹੜੇ ਚੋਲੇ ਉਹਨਾਂ ਨੇ ਪਾਏ ਹੋਏ ਸੀਗੇ, ਪੈਰਾਂ ਤੋਂ ਨੰਗੇ ਸੀਗੇ, ਠੰਡ ਬਹੁਤ ਜ਼ਿਆਦਾ ਸੀ ਤੇ ਖਾਣ ਨੂੰ ਉਹਨਾਂ ਨੇ ਪ੍ਰਸ਼ਾਦਾ ਵੀ ਨਹੀਂ ਖਾਧਾ ਸੀਗਾ। ਜਦੋਂ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਸੀਗਾ, ਜਿੱਥੋਂ ਤੁਰੇ ਸੀਗੇ, ਜਿੱਥੋਂ ਇਹਨਾਂ ਨੂੰ ਗੰਗੂ ਬ੍ਰਾਹਮਣ ਨੇ ਫੜਾਇਆ ਸੀਗਾ, ਉੱਥੋਂ ਲੈ ਕੇ ਤੇ ਸੂਬੇ ਦੀ ਕਚਹਿਰੀ ਤੱਕ ਦਾ ਜਿਹੜਾ ਸਫ਼ਰ ਕੀਤਾ ਸੀਗਾ, ਉਹ ਸਾਰਾ ਸਿਰਫ ਕੁਝ ਕੁ ਪਤਾਸੇ ਖਾ ਕੇ ਕੀਤਾ ਸੀਗਾ। ਤੇ ਉਹ ਮਤਲਬ ਕਿ ਇਹਨਾਂ ਦਿਨਾਂ ਦੌਰਾਨ ਭੁੱਖੇ ਰਹੇ ਸੀਗੇ, ਰਾਸਤੇ ਵਿੱਚ ਉਹਨਾਂ ਨੂੰ ਜੋ ਤਕਲੀਫਾਂ, ਜੋ ਤਸੀਹੇ ਮਿਲੇ ਆ ਨਾ, ਉਹ ਸਾਡੀ ਸੋਚ ਤੋਂ ਵੀ ਪਰੇ ਆ। ਜੇ ਆਪਾਂ ਸੋਚੀਏ ਤੇ ਸਾਡੀ ਰੂਹ ਕੰਬ ਜਾਂਦੀ ਆ।
ਬਿਲਕੁਲ, ਉਹ ਕਦੀ ਵੀਡੀਓ ਵਿੱਚ ਦਿਖਾਇਆ ਵੀ ਨਹੀਂ ਗਿਆ ਜੀ।
ਹਾਂਜੀ, ਉਹ ਜੇ ਸਾਡੇ ਬੱਚੇ ਨੇ ਕੋਈ ਸੂਈ ਵੱਜ ਜੇ ਨਾ, ਸੂਈ ਵੱਜ ਜੇ, ਤੇ ਸਾਰਾ ਸਾਰਾ ਨਾ ਪਰਿਵਾਰ ਤੜਫ ਜਾਂਦਾ ਵਾ। ਤੇ ਉਹਨਾਂ ਨੇ ਕਿੱਡੀ ਵੱਡੀ ਕੁਰਬਾਨੀ ਦਿੱਤੀ ਆ, ਜਿਹੜੀ ਕਿ ਸਾਡੇ ਨਾ ਦਿਮਾਗ ਵਿੱਚੋਂ ਕਦੀ ਭੁੱਲ ਹੀ ਨਹੀਂ ਸਕਦੀ ਤੇ ਨਾ ਹੀ ਆਉਣ ਵਾਲੀਆਂ ਨਸਲਾਂ ਨੂੰ ਇਹ ਭੁੱਲਣੀ ਚਾਹੀਦੀ ਆ। ਤੇ ਉਹਦੇ ਸੰਬੰਧ ਦੇ ਵਿੱਚ ਇੱਕ ਤੇ ਆਪਾਂ ਗਲੀ ਮੁਹੱਲੇ ਦੇ ਵਿੱਚ ਵੀ ਜਿਹੜੇ ਬੱਚੇ ਹੈਗੇ ਛੋਟੇ ਛੋਟੇ, ਉਹਨਾਂ ਨੂੰ ਆਪਾਂ ਅਵੇਅਰ ਕਰਨ ਵਾਸਤੇ, ਆਪਣਾ ਇਤਿਹਾਸ ਦੱਸਣ ਵਾਸਤੇ chaarsahibzaade ਦੀ ਇੱਕ ਆਪਾਂ ਫਿਲਮ ਦਿਖਾ ਰਹੇ ਹਾਂ।
ਦੂਸਰਾ ਇਹ ਵਾ ਕਿ ਆਪਾਂ ਦੁੱਧ ਦਾ ਲੰਗਰ ਵੀ ਲਗਾ ਰਹੇ ਆ, ਜਿਹੜਾ ਕਿ ਤੁਹਾਡੇ ਸਾਰਿਆਂ ਦੀ ਕਿਰਪਾ ਦੇ ਸਦਕਾ ਇਹ ਆਪਣਾ ਲੱਗਦਾ ਪਿਆ ਵਾ। ਜੋ ਵੀ ਆ ਨਾ, ਜਿੰਨਾ ਵੀ ਆਪਾਂ ਉਪਰਾਲਾ ਕੀਤਾ ਵਾ, ਸਾਡੀ ਇੰਨੀ ਔਕਾਤ ਨਹੀਂ ਹੈਗੀ ਸੀਗੀ। ਇਹ ਆਪਾਂ ਫੇਰ ਵੀ ਆਪਾਂ ਜਿੰਨਾ ਕੁ ਉਪਰਾਲਾ ਕੀਤਾ, ਜਿੰਨਾ ਕੁ ਗੁਰੂ ਸਾਹਿਬ ਨੇ ਸਾਡੇ ਕੋਲ ਚਾਹਿਆ, ਆਪਾਂ ਓਨਾ ਕੁ ਕੀਤਾ ਵਾ। ਤੇ ਆਪਾਂ ਤੁਹਾਡੇ ਅੱਗੇ ਇਹ ਅਰਦਾਸ ਬੇਨਤੀ ਕਰਦੇ ਕਿ ਜਿਹੜੇ ਆ ਦਿਨ ਨਿਕਲੇ ਆ ਨਾ, ਸ਼ਹੀਦੀ ਦਿਹਾੜੇ ਨਿਕਲੇ ਆ, ਇਹਦੇ ਵਿੱਚ ਤੁਸੀਂ ਸਭ ਦੀਆਂ ਚੜ੍ਹਦੀਆਂ ਕਲਾਂ ਦੀਆਂ ਅਰਦਾਸਾਂ ਕਰਿਆ ਕਰੋ, ਕਿਉਂਕਿ ਸਿਰਫ ਤੇ ਸਿਰਫ ਇੱਕ ਸਿੱਖ ਧਰਮ ਇਹੋ ਜਿਹਾ ਧਰਮ ਹੈਗਾ ਜਿਹਦੇ ਵਿੱਚ ਸ਼ਹੀਦੀਆਂ ਵੀ ਮਨਾਈਆਂ ਜਾਂਦੀਆਂ ਵਾ, ਤੇ ਉਹ ਵੀ ਪੂਰੇ ਜੋਰਾਂ ਸ਼ੋਰਾਂ ਤੇ ਮਨਾਉਂਦੇ ਆ। ਸ਼ਹੀਦੀਆਂ ਦੇ ਦਿਨਾਂ 'ਚ ਆਪਾਂ ਅਫਸੋਸ ਨਹੀਂ ਕਰਦੇ, ਸਗੋਂ ਫਖਰ ਕਰਦੇ ਆ। ਸਾਨੂੰ ਸ਼ਹੀਦਾਂ ਤੇ ਫਖਰ ਹੈਗਾ ਵਾ ਕਿ ਜਿਨ੍ਹਾਂ ਨੇ ਇੰਨੀਆਂ ਤਗੜੀਆਂ ਕੁਰਬਾਨੀਆਂ ਦੇ ਕੇ ਤੇ ਉਹਨਾਂ ਦਾ ਦਿੱਤਾ, ਉਹਨਾਂ ਦੀ ਸਦਕਾ ਆਪਾਂ ਅੱਜ ਆਹ ਜੀਵਨ ਹੰਢਾ ਰਹੇ ਆ।
ਸਾਨੂੰ ਮਾਣ ਹੈ ਕਿ ਅਸੀਂ ਸਿੱਖ ਕੌਮ ਦੇ ਹਾਂ।
ਸਿੱਖ ਕੌਮ ਦੇ ਹਾਂ।
ਵਾਰਿਸ ਆ।
ਹਾਂਜੀ।
ਵਾਰਿਸ ਆ। ਤੇ ਸਭ ਤੋਂ ਜ਼ਿਆਦਾ ਸਾਨੂੰ ਮਾਣ ਇਹ ਵਾ ਕਿ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਹਿਣ ਵਾਲੇ ਆ, ਜਿਸ ਧਰਤੀ ਨੂੰ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਵਸਾਇਆ ਸੀਗਾ। ਇਹ ਉਹ ਆਪਾਂ ਉਸ ਧਰਤੀ ਦੇ ਉੱਤੇ ਰਹਿੰਦੇ ਪਏ ਆ। ਤੇ ਜਿਸੇ ਧਰਤੀ ਦਾ ਜਿਹੜਾ ਦੇਣ ਆ ਨਾ, ਉਹ ਆਪਾਂ ਨਹੀਂ ਦੇ ਸਕਦੇ। ਇੱਥੇ ਇੰਨੀਆਂ ਕੁ ਸ਼ਹੀਦੀਆਂ ਹੋਈਆਂ ਨੇ, ਇੰਨੇ ਕੁ ਤਪ ਹੋਏ ਨੇ, ਤਪੱਸਿਆਵਾਂ ਹੋਈਆਂ ਨੇ, ਤੇ ਇਹ ਇੱਥੇ 24 ਘੰਟੇ ਨਿਰੰਤਰ ਬਾਣੀ ਚੱਲਦੀ ਰਹਿੰਦੀ ਆ ਗੁਰੂ ਘਰਾਂ ਦੇ ਵਿੱਚ। ਤੇ ਉਹਦਾ ਹੀ ਪ੍ਰਤਾਪ ਆ ਜਿਹੜੀ ਹੁਣ ਜਾਂ ਸੋਸ਼ਲ ਮੀਡੀਆ ਰਾਹੀਂ ਲਾ ਲਓ ਜਾਂ ਫਿਰ ਸਾਡੇ ਜਿਹੜੇ ਵਿਦਵਾਨ ਹੈਗੇ ਆ, ਉਹਨਾਂ ਰਾਹੀਂ ਸਾਡਾ ਇਤਿਹਾਸ ਸਾਡੇ ਅੱਖਾਂ ਸਾਹਮਣੇ ਸਾਨੂੰ ਉਹ ਸੁਣਾਉਂਦੇ ਆ। ਉਹ ਸੁਣਾਉਂਦੇ ਇਸ ਤਰੀਕੇ ਨਾਲ ਕਿ ਜਿਵੇਂ ਨਾ ਸਾਡੇ ਸਾਹਮਣੇ ਇੱਕ ਸੀਨ ਚੱਲਦਾ ਹੋਵੇ, ਇਸ ਤਰ੍ਹਾਂ ਸੁਣਾਉਂਦੇ ਆ। ਤੇ ਇਸ ਕਰਕੇ ਅਸੀਂ ਉਹਨਾਂ ਤੋਂ ਸੇਧ ਲੈਂਦੇ ਹੋਏ ਆ ਛੋਟਾ ਜਿਹਾ ਸਾਡੀ ਟੀਮ ਨੇ ਉਪਰਾਲਾ ਕੀਤਾ ਵਾ, Shammi Dhillon ਦੀ ਟੀਮ ਨੇ ਉਪਰਾਲਾ ਕੀਤਾ, ਸਾਡੀ ਸਾਰੀ ਟੀਮ ਨੇ ਯਤਨ ਕੀਤਾ ਵਾ ਕਿ ਆਪਾਂ ਕੁਛ ਨਾ ਕੁਛ ਆਪਾਂ ਕਰੀਏ, ਕਿਉਂਕਿ ਸਾਡੀ ਇੰਨੀ ਔਕਾਤ ਨਹੀਂ ਹੈਗੀ ਕਿ ਆਪਾਂ ਉਹਨਾਂ ਦੀ ਚਰਨਾਂ ਦੀ ਧੂੜ ਵਰਗੇ ਵੀ ਬਣ ਜਾਈਏ, ਲੇਕਿਨ ਆਪਾਂ ਇੰਨਾ ਕੁ ਕਰਨ ਦੇ ਆਪਣੇ ਆਪ ਨੂੰ ਲਾਇਕ ਸਮਝਿਆ ਤੇ ਆਪਾਂ ਕੀਤਾ ਵਾ। ਤੇ ਤੁਸੀਂ ਸਾਡੇ ਵਾਸਤੇ ਅਰਦਾਸ ਬੇਨਤੀ ਕਰੋ ਕਿ ਆਪਾਂ ਹਰ ਵਾਰੀ ਵਧੀਆ ਤੋਂ ਵਧੀਆ ਉਪਰਾਲਾ ਕਰਦੇ ਰਹੀਏ ਤੇ ਸਾਨੂੰ ਵੀ ਗੁਰੂ ਸਾਹਿਬ ਮੱਤ ਤੇ ਬੁੱਧੀ ਬਖਸ਼ਣ, ਆਪਾਂ ਵੀ ਆਪਣੇ ਰੋਜ਼ ਦੀਆਂ ਜਿਹੜੀਆਂ ਗਲਤੀਆਂ ਕਰਦੇ ਉਹਨਾਂ ਤੋਂ ਖਹਿੜਾ ਛੁਡਵਾ ਕੇ ਤੇ ਗੁਰੂ ਦੇ ਲੇਖੇ ਲੱਗੀਏ। ਬਾਕੀ ਜਿਹੜਾ ਆਪਾਂ ਕੰਮ ਕਰਦੇ ਉਹ ਤੇ ਆਪਾਂ ਤੁਹਾਡੇ ਵਾਸਤੇ ਆਪਾਂ ਕਰਦੇ ਰਹਿਣਾ ਤੇ ਕਰਦੇ ਰਵਾਂਗੇ। ਬਾਕੀ ਸਾਡੀ ਸਾਰੀ ਟੀਮ ਤੇ ਆਸ਼ੀਰਵਾਦ ਬਣਾ ਕੇ ਰੱਖਿਓ ਜੀ ਤੁਸੀਂ ਸਾਰੇ ਹੀ।
ਬਿਲਕੁਲ, ਅਗਰ ਇਹ ਸੇਵਾ ਕਰਦੇ ਸਾਡੇ ਕੋਲ ਕੋਈ ਭੁੱਲ ਚੁੱਕ ਹੋਈ ਹੋਵੇ ਅਣਜਾਣੇ ਚ ਤੇ ਸਾਨੂੰ ਮਾਫ ਵੀ ਕੀਤਾ ਜਾਵੇ।
ਹਾਂਜੀ, ਕਿਉਂਕਿ ਅਣਜਾਣੇ ਵਿੱਚ ਗਲਤੀਆਂ ਬਹੁਤ ਹੋ ਜਾਂਦੀਆਂ, ਸਾਨੂੰ ਇੰਨੀ ਸਮਝ ਨਹੀਂ ਹੈਗੀ। ਆਪਾਂ ਗੁਰੂ ਸਾਹਿਬ ਅੱਗੇ ਤੇ ਸਮੂਹ ਸੰਗਤ ਅੱਗੇ ਮਾਫੀ ਮੰਗਾਂਗੇ ਜੇ ਸਾਡੇ ਕੋਲ ਵੀ ਗਲਤੀ ਹੁੰਦੀ ਆ ਅਣਜਾਣੇ ਵਿੱਚ, ਕਿਉਂਕਿ ਗੁਰੂ ਸਾਹਿਬ ਸਾਡੇ ਬਖਸ਼ਣਹਾਰ ਜੇ, ਕਿਉਂਕਿ ਸਾਡੇ ਗੁਰੂਆਂ ਨੂੰ ਸਿਰਫ ਦੇਣਾ ਹੁੰਦਾ ਵਾ ਤੇ ਉਹ ਦਿੰਦੇ ਨਹੀਂ ਥੱਕਦੇ, ਆਪਾਂ ਲੈਂਦੇ ਥੱਕ ਜਾਵਾਂਗੇ, ਹਨਾ? ਗੁਰਬਾਣੀ ਵੀ ਕਹਿੰਦੀ ਹੈ, "ਦੇਂਦਾ ਦੇ ਲੈਂਦਾ ਥਿਕ ਪਾਏ, ਜੁਗਾਂ ਜੁਗੰਤਰ ਖਾਈ ਖਾਏ।" ਇਹ ਸਾਡੀ ਗੁਰਬਾਣੀ ਵੀ ਕਹਿੰਦੀ ਹੈ। ਇਸ ਕਰਕੇ ਨਾ ਅਸੀਂ ਵੱਧ ਤੋਂ ਵੱਧ ਆਉਣ ਵਾਲੇ ਟਾਈਮ ਦੇ ਵਿੱਚ ਉਪਰਾਲਾ ਕਰਾਂਗੇ। ਆਹ ਸਾਡਾ ਪਹਿਲੀ ਵਾਰੀ ਸੀਗਾ, ਇੱਥੋਂ ਸਾਨੂੰ ਬੜੀਆਂ ਗਲਤੀਆਂ ਵੀ ਹੋਣਗੀਆਂ ਤੇ ਬੜਾ ਕੁਝ ਸਿੱਖਣ ਨੂੰ ਵੀ ਮਿਲੇਗਾ।
ਮਿਲਣਾ ਸਾਨੂੰ ਬਹੁਤ ਕੁਝ।
ਹਾਂਜੀ, ਤੇ ਬਾਕੀ ਤੁਹਾਨੂੰ ਦੱਸਣਗੇ ਅੰਜੂ ਦੀਦੀ।
ਨਹੀਂ, ਮੈਂ ਬਾਕੀ ਕੁਝ ਨਹੀਂ ਦੱਸਾਂਗੀ, ਬਸ ਇਹੀ ਕਹਾਂਗੀ ਕਿ ਜਿਵੇਂ ਜਿਵੇਂ ਹੁਣ ਫਿਲਮ ਲੱਗੇਗੀ, ਜੋ ਜੋ ਤਿਆਰੀ ਹੋਏਗੀ, ਉਹ ਸਾਰੀ ਇਹ ਵਲੌਗ ਦੇ ਨਾਲ ਅਸੀਂ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ।
ਹਾਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।